ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਦੇਖੋ ਬਈ, ਆਹ ਸਾਰਾ ਗੰਗਾ ਏਰੀਆ, ਗੰਗਾ ਨਦੀ ਦਾ ਏਰੀਆ ਸੀ। ਆਹ ਦੇਖੋ, ਹੁਣ ਆਹੀ ਕੁਛ ਰਹਿ ਗਿਆ। ਉਹ ਕੰਗਣ ਘਾਟ ਗੁਰਦੁਆਰਾ ਸਾਹਿਬ ਆ, ਗੰਗਾ ਨਦੀ ਦੇ ਜਮਾਂ ਨਾਲ ਸੀ। ਤੇ ਹੁਣ ਦੇਖੋ ਗੰਗਾ ਨਦੀ ਕਿੰਨੀ ਦੂਰ ਜਾ ਵੜੀ ਹੈ ਨਾ। ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਣਾ ਵੀ, ਆਹ ਦੇਖੋ, ਆਹ ਦੇਖੋ, ਜਿਹੜੇ ਬਹੁਤ ਜ਼ਿਆਦਾ ਹਿੰਦੂ ਧਰਮੀ ਬਣੇ ਬੈਠੇ ਹੈਗੇ ਨਾ, ਆਹ ਦੇਖੋ, ਐਦਾਂ ਇਹ ਮਤਲਬ ਕੀ ਕਰਦੇ ਆ। ਆਹ ਜਿਹੜੀਆਂ ਸਾਰੀਆਂ ਫੋਟੋਆਂ ਹੈਗੀਆਂ, ਇਹ ਸਭ ਇੱਥੇ ਪਈਆਂ ਸੀ ਇਹਦੇ ਵਿੱਚ, ਠੀਕ ਹੈ ਨਾ? ਆਹ ਸਭ ਕੱਢ ਕੇ ਇੱਥੇ ਰੱਖੀਆਂ, ਇਹ ਕਰਦੇ ਆ ਸੇਵਾ। ਕਿੰਨੀ ਬੇਅਦਬੀ ਵਾਲੀ ਗੱਲ ਹੈਗੀ ਆ, ਹਨਾ? ਐਦਾਂ ਨਹੀਂ ਕਰਨਾ ਚਾਹੀਦਾ ਗਾ। ਜੇ ਇਹਨਾਂ ਨੂੰ ਫੋਟੋਆਂ ਨੂੰ ਪੂਜਦੇ ਆ ਤਾਂ ਇਹਨਾਂ ਨੂੰ ਚੰਗੀ ਸੰਸਕਾਰ ਕਰਕੇ ਤੇ ਇਹਨਾਂ ਨੂੰ ਪਾਣੀ ਦੇ ਵਿੱਚ ਤਾਰਿਆ ਜਾਣਾ ਚਾਹੀਦਾ ਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।